ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਖਾਸ ਕਰਕੇ ਵੱਛੀਆਂ ਦਾ ਜੀ। ਅੱਜ 5 ਵੱਛੀਆਂ ਸੇਲ ਨੇ। ਸੇਲ ਤਾਂ ਜ਼ਿਆਦਾ ਸੀਗੀਆਂ, ਪਰ ਮੇਰੇ ਆਉਣ ਤੋਂ ਪਹਿਲਾਂ ਕੁਛ ਸੇਲ ਹੋ ਗਈਆਂ, ਵਿਕ ਗਈਆਂ ਗੀਆਂ, ਲੈ ਗਏ ਆ ਉਹ ਵੀਰ, ਤੇ 5 ਰਹਿ ਗਈਆਂ। ਇਹਨਾਂ ਦੀ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਨਾਮ ਗੁਰਪ੍ਰੀਤ ਸਿੰਘ ਜੀ, ਢਿੱਲਵਾਲਾ ਜੀ,
ਪਿੰਡ ਜੀ, ਤਹਿਸੀਲ ਜੀ, ਜ਼ਿਲ੍ਹਾ ਮੋਗਾ ਜੀ।
ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਤੇ ਬਾਈ ਭਗਤ ਆਪਣੇ ਤੋਂ ਕਿੰਨੀ ਕੁ ਵਾਰ ਰਹਿ ਜਾਂਦੇ?
ਭਗਤ ਇੱਥੋਂ ਹੈਗਾ ਜੀ ਆਪਾਂ 7 ਕਿਲੋਮੀਟਰ ਜੀ।
7 ਕਿਲੋਮੀਟਰ ਭਗਤ ਦੇ ਨੇੜੇ ਹੀ ਰਹਿ ਜਾਂਦਾ ਪਿੰਡ, ਲਾਸਟ ਪਿੰਡ ਹੀ ਆ ਮੋਗੇ ਜ਼ਿਲ੍ਹੇ ਦਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਲਾਸਟ, ਹਾਂਜੀ ਜੀ, ਹੋ ਗਏ।
ਇਦੋਂ ਗਾਂਹ ਬਠਿੰਡਾ ਚੱਲ ਪੈਂਦਾ ਜੀ।
ਹਾਂਜੀ ਵੀਰ ਜੀ।
ਤੇ ਵੱਛੀਆਂ ਦਾ ਕੰਮ ਆ ਬਾਈ ਵਪਾਰ ਦਾ?
ਹਾਂਜੀ, ਬੱਚਿਆਂ ਦਾ ਜੀ।
ਠੀਕ ਆ ਜੀ, 1 ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਵੀਰ ਜੀ ਹੁਣ ਦੋ ਦੰਦ ਲਾਏ ਜੀ ਇਹਨੇ, ਦੋ ਦੇ।
ਦੋ ਦੰਦ ਚੱਕੇ ਆ ਜੀ।
ਹਾਂ, ਦੋ ਦੇ ਚੱਕੇ ਆ ਜੀ।
ਠੀਕ ਆ ਜੀ, ਲਿਆਂਦੀ ਵੀ ਆਪਣੀ ਬਾਈ?
ਹਾਂਜੀ, ਆਪਣੇ ਲਿਆਂਦੀ ਹੈ ਵੀਰ ਜੀ।
ਠੀਕ ਆ ਜੀ, ਤੁਹਾਨੂੰ ਦੰਦ ਦਿਖਾ ਦਿੰਨੇ ਆ ਜੀ ਨੇੜੇ ਤੋਂ।
ਆਹ ਦੇਖੋ ਜੀ ਦੰਦ।
ਦੋ ਦੰਦ ਆ ਜੀ, ਮੂੰਹ ਤੋਂ ਦੋ ਦੰਦ ਆ। ਤੇ AI ਦੀ ਵਗੈਰਾ ਤਾਂ ਨਹੀਂ ਹੋਈ ਬਾਈ ਇਹਦੀ?
ਨਹੀਂ ਵੀਰੇ, ਇਹਦੀ ਹਜੇ ਆਪਾਂ ਨਹੀਂ ਕਰਾਈ।
ਠੀਕ ਆ ਜੀ, ਝੋਲੀ ਦਿਖਾ ਦਿਓ ਜੀ ਥੋੜੀ ਜਿਹੀ, ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਥਣਾਂ ਦੇ ਸਾਈਜ਼ ਸੋਹਣੇ ਆ, ਥੋੜਾ ਜਿਹਾ ਡਰਦਾ ਜੀ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਣ ਨਿਖੜਵੇਂ ਆ। ਫੇਸ ਕੁਆਲਿਟੀ ਰੰਗ ਰੂਪ ਦੀ ਸੋਹਣੀ ਆ ਜੀ, ਚੰਗੀ ਸੇਵਾ ਗੌਰ ਹੋ ਜੇ ਤਾਂ ਸੋਹਣੀ ਵਹਿੜ ਤਿਆਰ ਹੋ ਜੂਗੀ। ਮੁੱਲ ਬਾਈ ਇਹਦਾ?
ਮੁੱਲ ਵੀਰੇ 7000 ਆ ਜੀ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ ਜੀ। ਠੀਕ ਆ ਜੀ, ਜਾਇਜ਼ ਜਿਹਾ ਮੁੱਲ ਹੀ ਕੀਤਾ ਬਾਈ ਨੇ 7000 ਰੁਪਈਆ, ਬਾਕੀ ਮਾਨਤਾਨ ਹੋ ਜੂਗਾ।
ਹਾਂਜੀ,
ਵੱਛੀ ਚੰਗੀ ਆ, ਜਰਸੀ 'ਚ ਪੈਂਦੀ ਆ ਜੀ, ਚੰਗੀ ਸੇਵਾ ਗੌਰ ਭਾਲਦੀ ਆ ਤੇ ਚੰਗੀ ਵਹਿੜ ਬਣ ਜੂ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਖੀਰੀ ਹੈ ਵੀਰੇ ਮੂੰਹੋਂ ਜੀ।
ਮੂੰਹ ਤੋਂ ਖੀਰੀ ਆ ਜੀ, ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਮੂੰਹ ਤੋਂ ਖੀਰੀ ਆ, ਛੋਟਾ ਕੰਨ ਆ, ਰੰਗ ਰੂਪ ਦੀ ਇਹ ਵੀ ਚੰਗੀ ਆ ਜੀ।
ਹਾਂਜੀ,
ਦੰਦ ਤੁਹਾਨੂੰ ਦਿਖਾਈ ਦਿੰਨੇ ਆ ਬਈ, ਝੋਲੀ ਦਿਖਾ ਦਿੰਨੇ ਆ, ਰੋਕ ਲਈ ਥੋੜਾ ਜਿਹਾ, ਝੋਲੀ ਚੈੱਕ ਕਰ ਸਕਦੇ ਹੋ। ਇਹਦੇ ਵੀ ਚਾਰੇ ਥਣ ਨਿਖੜਵੇਂ ਆ, ਕੋਈ ਵਾਧੂ ਸ਼ਾਖ ਨਹੀਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਇਹਦਾ ਕੀ ਮੁੱਲ ਆ ਬਾਈ?
ਇਹਦਾ ਵੀ 10,000 ਆ ਜੀ।
ਕਿੰਨਾ?
10,000 ਜੀ।
10,000 ਜੀ। ਇਹ ਠੀਕ ਆ ਜੀ।
ਹਾਂਜੀ, ਮਾਨਤਾਨ ਖੁੱਲ੍ਹਾ ਕਰ ਦਾਂਗੇ ਇਹ ਚੋਂ। ਹਾਂਜੀ
ਬਾਈ ਕਹਿੰਦਾ ਪਹਿਲੀ ਦਾ ਮੁੱਲ 7000 ਸੀ, ਇਹਦਾ 10,000 ਆ।
ਹਾਂਜੀ, ਇਹਦਾ 10।
ਇਹਦੇ ਚੋਂ ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਾਂਗੇ, ਜਿਹੜੇ ਵੀਰ ਨੂੰ ਪਸੰਦ ਆਊ। ਮੂੰਹ ਤੋਂ ਦੋ ਦੰਦ ਆ, ਥੋੜੀ ਜਿਹੀ ਜਿਨ੍ਹਾਂ ਦੇ ਘਰੋਂ ਆਈ ਆ ਸੇਵਾ ਘੱਟ ਵਾਲੇ ਘਰੋਂ ਆਈ, ਤਾਂ ਕਰਕੇ ਲਿੱਸੀ ਆ।
ਇਹ ਖੀਰੀ ਹੈ ਜੀ। ਹਾਂਜੀ,
ਚੰਗੀ ਸੇਵਾ ਗੌਰ ਹੋ ਜੇ ਤਾਂ ਸੋਹਣੀ ਵਹਿੜ ਬਣ ਜੂ, ਕਿਉਂਕਿ ਮੂੰਹ ਮੱਥੇ ਦੀ ਚੰਗੀ ਆ ਤੇ ਕੰਨ ਕੁੰਨ ਬਹੁਤ ਸੋਹਣਾ ਜੀ।
ਇਹ ਖੀਰੀ ਹੈ ਵੀਰੇ।
3 ਨੰਬਰ ਸਾਹੀਵਾਲ, ਇਹਦੀ ਕਿੰਨੀ ਉਮਰ ਆ ਬਾਈ?
ਇਹ ਵੀਰੇ ਦੋ ਰੱਖੀ ਇਹਨੇ ਵੀ ਹੁਣ।
ਦੋ ਦੰਦ ਚੱਕੇ ਆ ਜੀ।
ਹਾਂਜੀ ਹਾਂਜੀ,
ਠੀਕ ਆ ਜੀ, ਮੂੰਹ ਤੋਂ ਦੋ ਦੰਦ ਦਿਖਾ ਦਿਓ ਬਾਈ ਮਾੜਾ ਜੀ, ਦੰਦ ਤੁਹਾਨੂੰ ਦਿਖਾ ਦਿੰਨੇ ਆ।
ਲਓ ਜੀ।
ਮੂੰਹ ਤੋਂ ਦੋ ਦੰਦ ਦਾ, ਚੈੱਕ ਕਰ ਸਕਦੇ ਹੋ। ਬਸ ਵੀਰ ਛੱਡ ਦੇ, ਥੋੜ੍ਹਾ ਜਿਹਾ ਔਲ ਕਰਦੀ ਆ। ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ, ਜਾਤ ਬਰੀਡ ਦੀ ਫੁੱਲ ਆ ਸਾਹੀਵਾਲ। ਬਾਕੀ ਚੈੱਕ ਕਰ ਲਓ ਜੀ, ਸੋਹਣੀ ਰੰਗ ਰੂਪ ਦੀ ਤੇ ਚੰਗੇ ਕੱਦ ਕਾਠ ਦੀ ਆ। ਇਹਦਾ ਕੀ ਮੁੱਲ ਆ ਬਾਈ?
ਇਹਦਾ 6000 ਵੀਰ ਜੀ।
ਠੀਕ ਹੈ, ਇਹਦੇ 'ਚ ਵੀ ਹੋ ਜੂ ਮਾਨਤਾਨ ਬਾਈ।
ਹਾਂਜੀ, ਮਾਨਤਾਨ ਕਰ।
ਮੁੱਲ ਬਾਈ ਦੇ ਛੋਟੇ ਛੋਟੇ ਹੀ ਆ, 6000 ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ। ਨਸਲ ਦੀ ਚੰਗੀ ਆ ਜੀ, ਪਿਓਰ ਸਾਹੀਵਾਲ 'ਚ ਹੀ ਪੈਂਦੀ ਆ। ਬਾਕੀ ਕੰਨ ਚੈੱਕ ਕਰ ਲਓ, ਧੁੰਨ ਚੈੱਕ ਕਰ ਲਓ ਜੀ, ਪੂਰੀ ਸਾਹੀਵਾਲ, ਚੰਗੀ ਸੇਵਾ ਗੌਰ ਹੋ ਜੇ, ਇਹ ਵੀ ਸੋਹਣੀ ਵੈੜ ਬਣ ਜੂ ਜੀ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੀ ਵੀਰ ਜੀ ਇਹ ਵੀ ਖੀਰੀ ਹੈ ਵੱਛੀ।
ਮੂੰਹ ਤੋਂ ਖੀਰੀ ਆ ਜੀ।
ਹਾਂਜੀ ਵੀਰ ਜੀ।
ਇਹ ਸਾਹੀਵਾਲ ਕ੍ਰੋਸ ਲੱਗਦੀ ਹੈ ਨਾ ਬਾਈ?
ਹਾਂਜੀ, ਸਾਹੀਵਾਲ ਕ੍ਰੋਸ ਹੈ ਜੀ।
ਠੀਕ ਆ ਜੀ, ਮੂੰਹ ਤੋਂ ਖੀਰੀ ਆ ਇਹ ਵੀ।
ਹਾਂਜੀ ਹਾਂਜੀ।
ਝੋਲੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ, ਰੋਕ ਲਈ ਬਾਈ, ਰੋਕ ਕਰ ਸਕਦੇ ਹੋ।
ਝੋਲੀ ਇਹਦੀ ਬਹੁਤ ਹੈ ਜੀ।
ਐਨ ਕੱਲਾ ਕੱਲਾ ਥਣ ਨਿਖੜਮਾ ਲੱਗਿਆ ਵਾ, ਕੋਈ ਵਾਧੂ ਸ਼ਾਖ ਨਹੀਂ। ਕੱਦ ਕਾਠ ਦੀ ਇਹ ਵੀ ਚੰਗੀ ਆ। ਮੂੰਹ ਤੋਂ ਬਾਈ ਖੀਰੀ ਦੱਸਦਾ, ਬਾਈ ਦਾ ਵਪਾਰ ਦਾ ਕੰਮ ਆ, ਖਾਸ ਕਰਕੇ ਵੱਛੀਆਂ ਦਾ ਜੀ।
ਹਾਂਜੀ।
ਇਹਦਾ ਕੀ ਮੁੱਲ ਆ ਬਾਈ?
ਇਹਦਾ ਮੁੱਲ 7000 ਹੈ ਵੀਰੇ।
ਠੀਕ ਆ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਕਰ ਦਿਆਂਗੇ।
ਸਾਹੀਵਾਲ ਕ੍ਰੋਸ ਚ ਪੈਂਦੀ ਆ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਹੁੰਦੀ, ਚੰਗੀ ਸੇਵਾ ਗੌਰ ਹੋ ਜੇ, ਮੂੰਹ ਤੋਂ ਖੀਰੀ ਆ ਤਾਂ ਸੋਹਣੀ ਵੈੜ ਬਣ ਜੂ ਜੀ। ਬਾਕੀ ਥੋੜ੍ਹੀ ਜਿਹੀ ਲਿੱਸੀਆਂ ਜੀ, ਸੇਵਾ ਭਾਲਦੀਆਂ, ਕਿਉਂਕਿ ਜਿਹੜਾ ਬਾਈ ਕੋਲ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, 2 ਦਿਨ ਖੜਦੀਆਂ ਵੱਛੀਆਂ ਔਰ ਲੈ ਜਾਂਦਾ ਕੋਈ ਨਾ ਕੋਈ ਵੀਰ। ਸੇਵਾ ਦੀ ਲੋੜ ਆ ਜੀ ਇਹਨਾਂ ਨੂੰ। 5 ਨੰਬਰ HF, ਇਹਦੀ ਕੀ ਡਿਟੇਲ ਆ ਬਾਈ?
ਇਹ ਨੰਬਰ ਜੀ ਆਪਣੇ ਚੌਕ ਲੱਗ ਜੀ।
ਚਾਰ ਦੰਦ ਆ ਮੂੰਹ ਤੋਂ। ਤੇ ਬਾਈ ਮਦਰ ਮਿਲਕ ਰਿਕਾਰਡ ਕੀ ਆ ਇਹਦਾ?
ਹਾਂਜੀ। ਇਹਦਾ 20 ਬਾਈ ਦੱਸਦੇ ਜੀ ਮਾਤਾ ਦਾ।
ਠੀਕ, ਜਿੰਨਾ ਤੋਂ ਲਿਆਂਦੀ ਆ ਜੀ।
ਹਾਂਜੀ ਹਾਂਜੀ।
ਮਾਲਕਾਂ ਨੇ 20-22 ਕਿਲੋ ਦੱਸਿਆ। ਤੇ ਇਹਦੀ ਤਾਂ ਨਹੀਂ AI ਵਗੈਰਾ ਹੋਈ ਬਾਈ?
ਨਹੀਂ ਕਰਾਈ ਵੀਰੇ ਆਪਾਂ।
ਠੀਕ ਆ ਜੀ। ਬਾਈ ਕਹਿੰਦਾ ਆਪਾਂ ਨਹੀਂ ਕਰਾਈ ਆਪਾਂ।
ਅਗਲੇ ਦੱਸਦੇ ਜੀ, ਉਹ ਤਾਂ ਕਹਿੰਦੇ ਸੀ ਵੀ ਇੱਕ ਵਾਰੀ ਟੀਕਾ ਭਰਾਇਆ ਸੀਗਾ, ਕਹਿੰਦੇ ਉਹ ਤੋਂ ਬਾਅਦ 'ਚ ਅਸੀਂ ਤਾਂ ਉਹ ਨਹੀਂ ਕਰਾਇਆ।
ਠੀਕ ਆ ਜੀ,
ਇਹਨੂੰ ਹੋ ਗਏ 20 ਦਿਨ ਆਪਣੇ ਕੋਲ ਆਈ ਨੂੰ ਜੀ।
ਠੀਕ ਆ ਜੀ।
ਹਾਂਜੀ
ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਸੀ ਕਿ ਆਪਾਂ AI ਕਰਾਈ ਸੀ, ਪਰ ਆਪਾਂ ਨਹੀਂ ਕਰਾਈ, ਨਾ ਹੀ ਚੈੱਕ ਹੋਈ ਆ।
ਹਾਂਜੀ।
ਗੱਭਣ ਆ ਨਹੀਂ ਗੱਭਣ, ਉਹ ਅਗਲੇ ਦੀ ਕਿਸਮਤ ਆ, ਪਰ ਸੇਵਾ ਗੌਰ ਹੋ ਜਾਏ ਤੇ ਵਹਿੜ ਚੰਗੀ ਬਣ ਜੂ, ਕਿਉਂਕਿ ਜਾਤ ਬਰੀਡ ਦੀ ਫੁੱਲ ਆ।
ਉਹ ਅਗਲੇ।
ਮਾਲਕਾਂ ਨੇ ਦੱਸਿਆ ਕਿ 20-22 ਕਿਲੋ ਦੁੱਧ ਦਿੱਤਾ ਇਹਦੀ ਮਾਂ ਨੇ। ਬਾਕੀ ਰੰਗ ਰੂਪ ਦੀ ਚੰਗੀ ਆ। ਇਹਦਾ ਕੀ ਮੁੱਲ ਆ ਬਾਈ?
7000 ਰੁਪਏ।
ਇਹਦਾ 7000 ਮੁੱਲ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਕਰ ਦਿਆਂਗੇ ਵੀਰੇ।
7000 ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਕੋਈ ਵੀ ਵੱਛੀ ਕਿਸੇ ਨੂੰ ਪਸੰਦ ਆਉਂਦੀ ਆ, ਬਾਈ ਨਾਲ ਕਨੈਕਟ ਕਰ ਸਕਦਾ ਜੀ। ਧੰਨਵਾਦ ਜੀ।